ਸਵਾਗਤ ਆ ਦੋਸਤੋ ਤੁਹਾਡਾ Ludhiana Top Live News ਵਿੱਚ ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਲੁਧਿਆਣਾ ਦੀ ਯੂਨੀਵਰਸਿਟੀ ਵਿੱਚ ਪਹੁੰਚੇ ਆ, ਜਿੱਥੇ ਅੱਜ ਤੁਹਾਨੂੰ ਇੱਕ ਤਸਵੀਰ ਦਿਖਾਉਣ ਜਾ ਰਹੇ ਹਾਂ। ਜਿਹੜੀਆਂ ਗਰਮਾ ਗਰਮ ਪੂੜੀਆਂ ਸਰਦਾਰ ਜੀ ਵੱਲੋਂ ਇੱਥੇ ਬਣਾਈਆਂ ਜਾਂਦੀਆਂ ਵਾ ਤੇ ਬਣਾ ਕੇ ਜਿੰਨੇ ਵੀ ਇੱਥੇ ਭਾਈਚਾਰਕ ਸਾਂਝ ਦੇ ਵਿੱਚੋਂ ਪਹੁੰਚਦੇ ਆ ਵੀਰ, ਤੇ ਉਹ ਗਰਮਾ ਗਰਮ ਪੂੜੀਆਂ ਜਿਹੜੀਆਂ ਇੱਥੇ ਖਾ ਕੇ ਆਨੰਦਿਤ ਹੁੰਦੇ ਆ ਤੇ ਕੀ ਕੀ ਤਿਆਰ ਕਰਦੇ ਆ, ਗੱਲਬਾਤ ਕਰਦੇ ਆ। ਉਸ ਤੋਂ ਪਹਿਲਾਂ ਕੈਮਰਾਮੈਨ ਨੂੰ ਕਹਿੰਦਾ ਜਿਹੜੀਆਂ ਤਾਜ਼ੀਆਂ ਤਾਜ਼ੀਆਂ ਪੂੜੀਆਂ ਨਿਕਲਣੀਆਂ ਸਾਰੀਆਂ ਇੱਕ ਵਾਰੀ ਜਿੰਨੇ ਵੀ ਇਹ ਦਰਸ਼ਕ Ludhiana Top Live News ਤੋਂ ਦੇਖ ਰਹੇ ਆ ਉਹ ਦਿਖਾਈ ਜਾਵੇ ਤੇ ਬਾਕੀ ਹੋਰ ਵੀ ਆਪਾਂ ਗੱਲਬਾਤ ਕਰਦੇ ਆ ਸਰਦਾਰ ਜੀ ਉਹਨਾਂ ਨਾਲ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਪਹਿਲੇ ਤੇ।
ਸਤਿ ਸ਼੍ਰੀ ਅਕਾਲ ਸਰ ਜੀ।
ਹੋਰ ਸਰ, ਕੀ ਨਾਮ ਆਪਣਾ?
ਮੇਰਾ ਨਾਮ ਜਨਕਪ੍ਰੀਤ ਹੈ ਜੀ।
ਅੱਛਾ, ਤੇ ਜਨਪ੍ਰੀਤ ਜੀ, ਕਿੰਨੀ ਦੇਰ ਤੋਂ ਤੁਸੀਂ ਇੱਥੇ ਚਲਾ ਰਹੇ ਹੋ?
ਮੈਨੂੰ ਤਕਰੀਬਨ 20 ਸਾਲ ਹੋ ਗਏ ਜੀ।
20 ਸਾਲ ਹੋ ਗਏ ਇਸੀ ਜਗ੍ਹਾ ਦੇ ਉੱਤੇ ਹੋ?
ਹਾਂਜੀ, ਇਸੇ ਜਗ੍ਹਾ 'ਤੇ।
ਅੱਛਾ, ਕੀ ਕੀ ਬਣਾਉਂਦੇ ਆ ਇੱਥੇ ਤੁਸੀਂ?
ਫਿਲਹਾਲ ਤਾਂ ਮੇਲੇ ਨੂੰ ਤਾਂ ਆਪਣਾ ਪੰਜਾਬੀ ਕਲਚਰ ਕਿਹੜਾ ਪੂੜੀ ਛੋਲੇ।
ਅੱਛਾ ਜੀ।
ਠੀਕ ਹੈ ਨੀ, ਇਹ ਨਹੀਂ ਮੈਂ ਕਦੇ ਬੰਦ ਕੀਤਾ। ਮੇਨ ਪੂੜੀ ਛੋਲੇ ਹੁੰਦੇ ਆ, ਮੇਨ ਬ੍ਰੈਡ ਪਕੌੜੇ, ਸਮੋਸੇ, ਨੂਡਲ ਵਾਲੇ, ਆਲੂ ਵਾਲੇ ਅਤੇ ਹੋਰ ਬੜੀਆਂ ਆਈਟਮਾਂ ਭਾਜੀ, ਚਾਹ ਹੋ ਗਈ ਅਤੇ ਮੇਨ ਆਪਣਾ ਕਲਚਰ ਪੰਜਾਬੀ ਪੂੜੀ ਛੋਲੇ, ਕਿਉਂਕਿ ਛੋਲੇ ਭਟੂਰੇ ਹਰ ਕੋਈ ਖਾ ਲੈਂਦਾ।
ਅੱਛਾ ਜੀ। ਤੇ ਜਿਸ ਤਰ੍ਹਾਂ ਹੁਣ ਇੱਥੇ ਜਿੰਨੇ ਵੀ ਕਰਮਚਾਰੀ ਕੰਮ ਕਰਦੇ ਨੇ, ਉਹ ਲੰਚ ਟਾਈਮ ਹੁੰਦਾ ਜਾਂ ਕਿੱਦਾਂ ਹੋਰ, ਉੱਥੇ ਵਾਸਤੇ ਵੀ ਤੁਸੀਂ ਕੋਈ ਚੀਜ਼ਾਂ ਤਿਆਰ ਕਰਦੇ ਹੋ?
ਹਾਂਜੀ, ਉਹ ਕਿਵੇਂ ਹੁਣ ਅੱਜ ਤਾਂ ਮੇਲਾ, ਚਲੋ ਪੂੜੀ ਛੋਲੇ ਆ ਅਤੇ ਵੈਸੇ ਆਪਣੇ ਕੋਲ ਲੰਚ ਹੁੰਦਾ, ਨਾਸ਼ਤਾ ਹੁੰਦਾ ਵਾ ਅਤੇ ਲੱਸੀ, ਨਿੰਬੂ ਪਾਣੀ, ਹੋਰ ਬੜੀਆਂ ਮਤਲਬ ਕਿਹੜੀ ਚੀਜ਼ ਹੁੰਦੀ ਹੈ, ਮੈਗੀ ਮੂਗੀ ਸਾਰਾ ਕੁਛ ਬਣਾ ਕੇ ਦੇਈਦਾ ਇੱਥੇ।
ਹੂੰ ਹੂੰ ਪ੍ਰਾਈਜ਼ ਕਿਸ ਤਰ੍ਹਾਂ ਰੱਖਿਆ ਤੁਸੀਂ ਇੱਥੇ, ਜਿੱਦਾਂ ਹੁਣ ਪ੍ਰਾਈਜ਼ ਦੀ ਗੱਲ ਕਰੀ ਰੇਟ ਤੇ?
ਕਿਉਂਕਿ ਸਰਕਾਰੀ ਰੇਟ ਹਾਂਜੀ, ਯੂਨੀਵਰਸਿਟੀ ਦਾ ਰੇਟ ਆ, ਉਹ ਤੋਂ ਵੱਧ ਕੇ ਆਪਾਂ ਰੇਟ ਕਦੇ ਦੇ ਨਹੀਂ ਸਕਦੇ।
ਤੇ ਜਿੱਦਾਂ ਹੁਣ ਮਟੀਰੀਅਲ ਤਿਆਰ ਕਰਦੇ ਆ, ਕਿਵੇਂ ਇਹਦੇ 'ਚ ਕਿਹੜੀ ਕਿਹੜੀਆਂ ਚੀਜ਼ਾਂ ਜ਼ਿਆਦਾ ਵਰਤਦੇ ਆ ਤੇ ਸਫਾਈ?
ਭਾਜੀ ਪਿਓਰ ਆਟਾ ਘਰ ਦਾ, ਘਰ ਦੀ ਚੱਕੀ ਆ, ਪਿੰਡ ਸਾਡੀ ਚੱਕੀ ਲਈ ਮੇਰੇ ਚਾਚੇ ਦੇ ਲੜਕੇ ਨੇ।
ਅੱਛਾ ਜੀ।
ਅਤੇ ਜਿਹੜੇ ਛੋਲੇ ਬਣਾਉਂਦੇ ਆ, ਉਹ 'ਚ ਆਮ ਅਸੀਂ ਮਿੱਠਾ ਸੋਡਾ ਪਾ ਦਿੰਦੇ ਹਾਂ।
ਹੂੰ ਹੂੰ
ਕਦੋਂ ਆਪਾਂ ਭਿਉਣੇ ਆ ਉਦੋਂ ਵੀ ਮਿੱਠਾ ਸੋਡਾ ਪਾਉਣਾ, ਕਦੋਂ ਉਬਾਲਣੇ ਉਦੋਂ ਵੀ ਮਿੱਠਾ ਸੋਡਾ ਪਾਉਣਾ, ਪਰ ਮੈਂ ਉਹ ਚੀਜ਼ਾਂ ਨਹੀਂ ਪਾਉਂਦਾ।
ਹੂੰ ਅੱਛਾ,
ਸਵੇਰੇ ਮੈਂ ਚੁੱਲ੍ਹੇ 'ਤੇ ਤੜਕੇ 3 ਵਜੇ ਦੇ ਚੁੱਲ੍ਹੇ 'ਤੇ ਛੋਲੇ ਧਰੇ ਹੋਏ ਆ, ਉਹੀ ਇੱਕ ਘੰਟਾ ਹੀ ਜ਼ਿਆਦਾ ਲਾ ਦਿੰਦੇ ਹਾਂ ਉਹਨੂੰ ਰਿਝਾਉਣ ਵਾਸਤੇ, ਇੱਕ ਘੰਟਾ ਜ਼ਿਆਦਾ ਜ਼ਿਆਦਾ ਲੱਗ ਜਾਂਦਾ। ਠੀਕ ਹੈ ਜੀ,
ਮਤਲਬ ਕਿ ਵਧੀਆ ਟੇਸਟੀ ਜਿਹੜੇ ਉਹਦੇ ਨਾਲ ਹੀ ਬਣਦੇ ਆ।
ਇਹੀ ਤਾਂ ਸਵਾਦ ਹੈ। ਤੁਸੀਂ ਆਹ ਹੁਣ ਛੋਲੇ ਮੇਰੇ ਕੋਲ ਪਏ ਹੋਣਗੇ, ਇਹਨੂੰ ਚਾਹੇ 2 ਦਿਨ ਰੱਖ ਲਓ, ਖਰਾਬ ਨਹੀਂ ਹੋਣਗੇ। ਮਿੱਠਾ ਸੋਡਾ ਰੱਖ ਕੇ ਦੇਖ ਲਓ, ਕੱਲ੍ਹ ਨੂੰ ਛੋਲੇ ਖਰਾਬ, ਆਪਣੇ ਸ਼ਾਮ ਨੂੰ ਛੋਲੇ ਖਰਾਬ ਹੋ ਜਾਂਦੇ।
ਅੱਛਾ, ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਜਿੰਨੇ ਪਿਆਰੇ ਦਰਸ਼ਕ ਸਰੋਤੇ ਤੁਹਾਨੂੰ ਦੇਖ ਰਹੇ ਆ?
ਦਸ ਕਰੋ ਵੀ ਇਹ ਚੀਜ਼ਾਂ ਜਿਹੜੀਆਂ ਕੈਮੀਕਲ ਵਾਲੀ ਚੀਜ਼ਾਂ ਇਹ ਘਟਾਓ।
ਹੂੰ
ਕੈਮੀਕਲ ਵਾਲੀ ਚੀਜ਼ਾਂ, ਮਿੱਠਾ ਸੋਡਾ ਭਾਜੀ ਹੱਦੋਂ ਵੱਧ ਨੁਕਸਾਨ ਆ। ਅਰਾਰੋਟ ਟਿੱਕੀਆਂ 'ਚ ਪਾਉਂਦੇ ਆ,
ਹੂੰ
ਚਟਣੀ 'ਚ ਪਾਉਂਦੇ ਆ, ਉਹ ਵੀ ਹੱਦੋਂ ਵੱਧ ਨੁਕਸਾਨ ਆ।
ਪੇਟ ਖਰਾਬ ਵੀ ਹੁੰਦੇ ਲੋਕਾਂ ਦਾ, ਬਿਮਾਰੀਆਂ ਦੇ ਘਰ ਬਣਦੇ।
ਪੇਟ ਖਰਾਬ ਹੁੰਦੇ ਜੀ ਅਰਾਰੋਟ ਅਤੇ ਮਿੱਠਾ ਸੋਡਾ ਦਾ ਹੱਦੋਂ ਵੱਧ ਨੁਕਸਾਨ ਆ ਜੀ। ਇਹ ਚੀਜ਼ਾਂ ਤੋਂ ਤਾਂ ਬੱਚਿਆਂ ਦਾ, ਅੱਜ ਕੱਲ੍ਹ ਬੱਚੇ ਬਿਮਾਰ ਹੁੰਦੇ, ਇਸੇ ਖਾਤਰ ਬਿਮਾਰ ਹੁੰਦੇ। ਕਦੋਂ ਅਰਾਰੋਟ ਵਾਲੀ ਟਿੱਕੀ ਖਾ ਲਈ, ਅਰਾਰੋਟ 'ਚ ਹੋਰ ਵੀ ਚੀਜ਼ ਪੈ ਜਾਂਦੀ ਹੈ, ਬ੍ਰੈਡ ਕ੍ਰੰਬ ਪੈ ਜਾਂਦਾ, ਚੌਲਾਂ ਦਾ ਚੂਰਾ ਪੈ ਜਾਂਦਾ, ਕੀ ਨਹੀਂ ਪੈਂਦਾ ਅਰਾਰੋਟ।
ਕਿੰਨੇ ਕੁ ਲੋਕ ਇੱਥੇ ਆ ਜਾਂਦੇ ਆ ਜਿਹੜੇ ਚਾਹ ਪਾਣੀ ਨੂੰ ਲੈ ਕੇ ਜਾਂ ਨਾਸ਼ਤੇ ਨੂੰ ਜਾਂ ਦੁਪਹਿਰ ਦਾ ਲੰਚ ਜਿਹੜਾ ਕਰਦੇ, ਕਿੰਨੇ ਕੁ ਲੋਕ ਹੁੰਦੇ ਆ?
ਇੱਥੇ ਭਾਜੀ ਕੋਈ ਮੇਰੇ ਕੋਲ ਮੈਂ ਖੜਾ 70-80 ਬੰਦੇ ਦਾ ਬੈਠਣ ਦਾ ਹੈਗਾ ਅਰੇਂਜਮੈਂਟ, ਕੁਰਸੀ ਕੋਈ ਖਾਲੀ ਨਹੀਂ ਮਿਲਦੀ, ਬਾਹਰੋਂ ਵੀ ਕੋਈ ਅਫਸਰ ਹੈ।
ਅੱਛਾ, ਕਿੱਦਾਂ ਮਤਲਬ ਕਿ ਗੁਜ਼ਾਰਾ ਠੀਕ ਹੋ ਜਾਂਦਾ ਇਹਦੇ ਨਾਲ, ਖਰਚੇ ਨਿਕਲ ਜਾਂਦੇ ਆ? ਲੇਬਰ ਵੀ ਤੁਸੀਂ ਰੱਖੀ ਹੋਣੀ?
ਲੇਬਰ ਤਿੰਨ ਬੰਦੇ ਆ, ਖਰਚਾ ਨਿਕਲੀ ਜਾਂਦਾ, ਘਰ ਦਾ ਗੁਜ਼ਾਰਾ ਚੱਲੀ ਜਾਂਦਾ ਸਾਡਾ ਜੀ।
ਠੀਕ ਹੈ ਨੀ, ਘਰ ਦਾ ਸਾਡਾ ਗੁਜ਼ਾਰਾ। ਬੱਚੇ ਬਹੁਤ ਤੇ ਉਹ ਪ੍ਰੇਮ ਵਾਲੇ ਆ, ਅਪਲਾਈ ਵੀ ਠੀਕ ਆ। ਬਾਕੀ ਬਾਹਰੋਂ ਬਹੁਤ ਆਉਂਦੇ, ਕਿਉਂਕਿ ਚੀਜ਼ ਹੀ ਇਹੋ ਜਿਹੀ ਆ, ਕਿੱਥੇ ਆਪਾਂ ਪੁਰਾਣਾ ਕਿਵੇਂ ਖੇਤ ਦੇ ਵਿੱਚ ਮੋਟਰ ਹੁੰਦੀ ਆ, ਉਹ ਚੀਜ਼ ਹੈ ਇਹ। ਹੁਣ ਆਹ ਸਿਆਲਾਂ ਤੋਂ ਰੌਣਕ ਲੱਗਣ ਲੱਗ ਜਾਂਦੀ।
ਅੱਛਾ,
ਸਿਆਲਾਂ 'ਚ ਐਂ ਆ ਭਾਜੀ, ਇੱਕ ਤਾਂ ਹੁਣ ਮਗਰ ਆ ਕਿਹੜੇ ਖੇਤ ਸਾਡੇ ਪੀਲੇ ਪੀਲੇ ਫੁੱਲ, ਸਰੋਂ ਬੀਜੀ ਜਾਂਦੀ ਸਾਰੇ।
ਅਫਸਰ ਸਾਹਿਬਾਨ ਵੀ ਸਾਰੇ ਆਉਂਦੇ ਨੇ?
ਤੁਹਾਨੂੰ ਹੁਣ ਮੈਂ ਨਾਂ ਨਹੀਂ ਲੈ ਸਕਦਾ। ਪੰਜਾਬ ਪੁਲਿਸ ਵਾਲੇ ਭਾਜੀ, ਪੰਜਾਬ ਪੁਲਿਸ ਵਾਲੇ, ਹੋਰ ਬੜੇ ਤਰ੍ਹਾਂ ਦੇ ਅਫਸਰ, ਕਾਰਪੋਰੇਸ਼ਨ ਵਾਲੇ ਅਤੇ ਬੜੇ ਤਰ੍ਹਾਂ ਤਰ੍ਹਾਂ ਦੇ ਅਫਸਰ ਆਉਂਦੇ ਇੱਥੇ, ਪੁਲਿਸ ਅਫਸਰ ਵੀ ਆਉਂਦੇ ਆ।
ਵੈਸੇ ਚਲੋ ਤਾਂ ਕੋਈ ਗੱਲ ਨਹੀਂ।
ਬਾਕੀ MLA ਵਗੈਰਾ ਇੱਥੇ ਆਮ ਬੈਠੇ ਰਹਿੰਦੇ ਸੀ ਸਾਡੇ ਕੋਲ।
ਕੀ ਟਾਈਮਿੰਗ ਕੀ ਹੈ?
ਟਾਈਮਿੰਗ ਹੈਗਾ ਮੇਰਾ 6 ਤੋਂ 5, ਸਵੇਰੇ 6 ਵਜੇ।
ਢਾਬੇ ਦਾ ਨਾਮ ਮਸ਼ਹੂਰ ਆ ਪੂਰਾ?
ਢਾਬੇ ਦਾ ਨਾਮ ਫਰਵੀ ਕੈਫੇ ਤੇ ਮਸ਼ਹੂਰ ਆ, ਬਹੁਤ ਵਧੀਆ ਜੀ।
ਪਿੱਛੇ ਜਿਹੇ ਇੱਕ Song ਬਹੁਤ ਜ਼ਿਆਦਾ ਰਿਲੀਜ਼ ਹੋਇਆ ਸੀਗਾ ਜਿਹੜਾ ਚੱਲਿਆ ਵਾ, ਖਾਣੀਆਂ ਤਾਂ ਦੋ ਰੋਟੀਆਂ ਬੰਦੇ ਆ, ਕੀ ਕਹਿਣਾ ਚਾਹੁੰਦੇ ਹੋ?
ਇਹ ਸਹੀ ਹੈ ਜੀ। ਕਹਿੰਦੇ ਨੇ ਅਰਜ਼ ਕਰੀ ਬਿਲਕੁਲ ਫੱਟੀ ਪੋਚੀ ਨਾ, ਪਰ ਲੋੜ ਜਿੰਨਾ ਲਈ ਮੰਗ ਲਈ ਵਾਧੂ ਲੋਚੀ ਨਾ। ਕਿੰਨਾ ਕੁ ਲੋੜ ਆ ਉਹਨਾਂ ਪਰਮਾਤਮਾ ਤੋਂ ਮੰਗੋ, ਉਹ ਦੇਈ ਜਾਂਦਾ, ਵੱਖਰੀ ਗੱਲ ਆ।
ਜਾਣੀ ਕਿ ਜਿਹੜੀ ਮਿਹਨਤ ਆ ਸਹੀ ਟਰੈਕ 'ਤੇ ਸਹੀ ਤਰੀਕੇ ਨਾਲ ਕਰਨੀ ਚਾਹੀਦੀ।
ਮਿਹਨਤ ਅੱਜ ਕੱਲ੍ਹ ਦੇ ਨੌਜਵਾਨ ਵੀਰੇ ਕਰਦੇ ਨਹੀਂ ਮਿਹਨਤ, ਕੰਮ ਕੋਈ ਨਹੀਂ ਮਾੜਾ। ਹੁਣ ਮੈਂ ਹਲਵਾਈ ਨਹੀਂ ਕੀਤਾ, ਮੈਂ ਆਪ ਸਾਰੀ ਮਿਹਨਤ ਕਰਦਾ। ਸਵੇਰੇ ਉੱਠ ਕੇ ਛੋਲੇ ਮੈਂ ਬਣਾਉਣੇ, ਪੂੜੇ ਮੈਂ ਕੱਢਣੇ ਆ, ਬ੍ਰੈਡ ਵੀ ਮੈਂ ਕੱਢਣੇ ਆ, ਮੈਂ ਆਪ ਮਿਹਨਤ ਕਰਦਾ। ਠੀਕ ਹੈ ਨੀ। ਲੋਕ ਹੁਣ ਹਲਵਾਈ ਕਰਦੇ ਹਜ਼ਾਰ ਖੰਡ ਭਈਆ ਪਤਾ ਨਹੀਂ ਕੀ ਖਾਂਦਾ ਕੀ ਨਹੀਂ, ਪਰ ਸਾਡੀ ਉਹ ਆਦਤ ਹੈ ਨਹੀਂ। ਕਿੰਨੇ ਪ੍ਰੋਗਰਾਮ ਭੁਗਤਾਇਆ, ਗੁਰੂ ਘਰ ਵੀ ਅਸੀਂ ਲੰਗਰ ਬਣਾਈ ਦਾ ਕਈ ਵਾਰੀ, ਪਰ ਅਸੀਂ ਕਦੇ ਹਲਵਾਈ ਨਹੀਂ ਕੀਤਾ, ਆਪ ਹੀ ਸਾਰਾ ਕੁਛ ਕਰਦਾ।
ਕੀ ਮੈਸੇਜ ਆ ਸਰੋਤਿਆਂ ਨੂੰ, ਵੱਧ ਚੜ੍ਹ ਕੇ ਇੱਥੇ ਆ ਕੇ ਜਿਹੜੇ ਤੁਸੀਂ ਕਈ ਤਰ੍ਹਾਂ ਦੇ ਭੋਜਨ ਬਣਾਉਂਦੇ ਹੋ, ਛਕੇ ਅਤੇ ਆਨੰਦ ਲਓ।
ਆਨੰਦ ਪੂਰਾ ਲੈਂਦੇ ਜੀ ਇੱਥੇ ਆ ਕੇ, ਕਦੋਂ ਸਕਦੇ ਆ, ਕਿਉਂਕਿ ਇੱਕ ਤਾਂ ਮਸਾਲਾ ਨਹੀਂ ਯੂਜ ਕਰਦੇ ਕੋਈ ਗਰਮ ਮਸਾਲਾ, ਅਸੀਂ ਕੋਈ ਸਬਜ਼ੀ 'ਚ ਅੱਜ ਤੱਕ ਨਹੀਂ ਪਾਇਆ। ਸਿੰਪਲ ਜਿਵੇਂ ਘਰੇ ਰੋਟੀ ਬਣਦੀ ਆ, ਕੋਲੇ ਵਾਲੀ ਭੱਠੀ ਆ ਮੇਨ, ਕੋਲੇ ਵਾਲੀ ਭੱਠੀ, ਕੋਲੇ ਵਾਲੀ ਭੱਠੀ ਦਾ ਸਵਾਦ ਹੀ ਵੱਖਰਾ ਜੀ।
ਇਹ ਗੈਸ ਵਾਲੀ ਕੋਈ ਚੀਜ਼ ਨਹੀਂ ਯੂਜ਼ ਕਰਦੇ?
ਗੈਸ ਅੱਗੇ ਐਮਰਜੈਂਸੀ ਸਾਨੂੰ ਲੋੜ ਪੈ ਜਾਵੇ ਫਿਰ ਯੂਜ ਕਰਦੇ, ਨਹੀਂ ਤਾਂ ਕੋਲੇ ਵਾਲੀ ਭੱਠੀ 'ਤੇ ਮਟਰ, ਬ੍ਰੈਡ, ਟਿੱਕੀਆਂ, ਦਾਲ ਸਬਜ਼ੀ ਸਾਰਾ ਕੁਝ ਮੈਂ ਉੱਤੇ ਕਰਦਾ।
ਧੰਨਵਾਦ। ਤਾਂ ਦੋਸਤੋ, ਤੁਸੀਂ ਵੀ ਇੱਕ ਵਾਰੀ ਯੂਨੀਵਰਸਿਟੀ 'ਚ ਜ਼ਰੂਰ ਪਹੁੰਚ ਕੇ ਇੱਥੇ ਦੇ ਜਿਹੜੇ ਟੇਸਟ ਕਰਕੇ ਦੇਖੋ, ਜਿਹਦੇ ਵਿੱਚ ਇੱਥੇ ਸਮੋਸੇ, ਟੋਸਟ, ਪੂੜੀ ਅਤੇ ਹੋਰ ਵੀ ਬਹੁਤ ਸਾਰਾ ਦੀਆਂ ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਆਨੰਦਿਤ ਮਿਲਦੀਆਂ। ਇਹ ਤਸਵੀਰ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਕੇ ਹਟੇ ਹਾਂ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਵੀ ਕੋਈ ਬੰਦਾ ਯੂਨੀਵਰਸਿਟੀ ਦੇ ਵਿੱਚ ਆਉਂਦਾ, ਜਨਕ ਰਾਜ ਜੀ ਦੇ ਢਾਬੇ 'ਤੇ ਜ਼ਰੂਰ ਪਹੁੰਚੇ ਤਾਂ ਉੱਥੋਂ ਦੀ ਚੀਜ਼ਾਂ ਖਾ ਕੇ ਦੇਖੇ। ਤੁਸੀਂ ਦੇਖ ਰਹੇ ਹੋ Ludhiana top live news, cameraman ਦੇ ਨਾਲ ਲੁਧਿਆਣਾ ਤੋਂ ਵਿਜੇ ਕੁਮਾਰ ਦੀ ਖਾਸ ਰਿਪੋਰਟ। ਆਪਣਾ ਸ਼ੁਭ ਨੇਮ?
ਜਗਦੀਸ਼ ਸਿੰਘ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਅੱਜ ਦਾ ਹੁਣ ਕਿਸਾਨੀ ਮੇਲਾ ਚੱਲ ਰਿਹਾ ਵਾ?
ਹਾਂਜੀ। ਹਾਂਜੀ, ਨਵੀਂ ਮਸ਼ੀਨਰੀ ਦੇਖੀ ਹੈ ਜੀ, ਨਵੇਂ ਪਸ਼ੂ, ਨਵੀਆਂ ਨਸਲਾਂ ਜੀ ਅਤੇ ਨਵੇਂ ਸੰਦ ਜੀ, ਹੋਰ ਬੂਟਿਆਂ ਦੀਆਂ, ਹੋਰ ਫਸਲਾਂ ਬਾਰੇ, ਨਵੇਂ ਬੀਜਾਂ ਬਾਰੇ ਬਹੁਤ ਜਾਣਕਾਰੀ ਹੋਈ ਹੈ ਜੀ।
ਕਿਵੇਂ ਅੱਜ ਜਿਹੜਾ ਹੁਣ ਪੰਜਾਬ ਆ, ਪੰਜਾਬ ਦੇ ਵਿੱਚ ਕਈ ਜਗ੍ਹਾ ਹੜ੍ਹ ਆਏ ਹੋਏ ਨੇ, ਫਸਲਾਂ ਦੀ ਬੜੀ ਪ੍ਰੋਬਲਮ ਆ ਚੁੱਕੀ ਆ, ਇੱਕ ਉਹ ਨੁਕਸਾਨ ਵੀ ਬਹੁਤ ਹੋ ਚੁੱਕਿਆ।
ਹਾਂਜੀ, ਇੱਧਰ ਆਪਣੇ ਗੁਰਦਾਸਪੁਰ ਇਹ ਏਰੀਏ 'ਚ ਗਏ ਆ ਭਾਜੀ ਅਤੇ ਬਹੁਤ ਨੁਕਸਾਨ ਹੋਇਆ ਜੀ। ਅਤੇ ਅਸੀਂ ਕੈਂਪ ਵੀ ਲਾਇਆ ਜੀ, ਦਵਾਈਆਂ ਦੇ ਕੈਂਪ ਹਰ ਐਤਵਾਰ ਨੂੰ ਲੈ ਕੇ ਜਾਂਦੇ ਹਾਂ। ਅਤੇ ਅਸੀਂ ਜਿੰਨੀ ਸਰਧਾ ਸੇਵਾ, ਜਿੰਨੇ ਸਹਿਯੋਗ, ਜਿੰਨੇ ਮਿੱਤਰ ਬੇਲੀ ਆ, ਸਾਰੇ ਅਸੀਂ ਕਰਕੇ ਆਉਂਦੇ ਹਾਂ ਜੀ ਅਤੇ ਦੋ ਦੋ ਤਿੰਨ ਤਿੰਨ ਦਿਨ ਲਾ ਕੇ ਆਉਂਦੇ ਹਾਂ ਜੀ।
ਮੇਲੇ ਲਈ ਕੀ ਕਹਿਣਾ ਚਾਹੁੰਦੇ ਲੁਧਿਆਣਾ ਦਾ?
ਮੇਲੇ ਲਈ ਜੀ ਬਹੁਤ ਵਧੀਆ ਚੀਜ਼ ਆ, ਜਿਵੇਂ ਆਪਣੇ ਨਵੇਂ ਬੱਚਿਆਂ ਨੂੰ ਅਤੇ ਆਉਣ ਵਾਲੀ ਜਨਰੇਸ਼ਨ ਪੀੜ੍ਹੀ ਨੂੰ ਆਪਣੀ ਨੂੰ ਬਹੁਤ ਵਧੀਆ ਚੀਜ਼ ਆ ਜੀ, ਕੁਛ ਸਿੱਖਣ ਨੂੰ ਮਿਲ ਰਿਹਾ ਜੀ ਅਤੇ ਇਹ ਚੀਜ਼ ਤਾਂ ਮੇਲੇ ਲੱਗਦੇ ਰਹਿਣੇ ਚਾਹੀਦੇ ਆ ਜੀ।
ਹਾਂਜੀ ਸੋਹਲ ਸਾਹਿਬ, ਪੰਜਾਬੀ ਸੱਭਿਆਚਾਰਕ ਮੇਲੇ ਕਿਸਾਨੀ ਜਿਹੜੇ ਲੱਗ ਕੇ ਹਟੇ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਦੇਖੋ, ਪੰਜਾਬੀ ਸੱਭਿਆਚਾਰ ਜਿਹੜੇ ਮੇਲੇ ਆ, ਇਹ ਸਾਰੀ ਸਾਡੀ ਇੱਕ ਸਾਂਝਿਕ ਭਾਈਚਾਰੇ ਦੀ ਏਕਤਾ ਦੀ ਮਿਸਾਲ ਆ। ਇਹ ਮੇਲੇ ਹਮੇਸ਼ਾ ਲੱਗਣੇ ਚਾਹੀਦੇ ਆ। ਇਸ ਦਾ ਕਾਰਨ ਇਹ ਕਿ ਮੇਲੇ ਵਿੱਚ ਸਾਨੂੰ ਕਈ ਤਰ੍ਹਾਂ ਦੀ ਜਨਰਲ ਨੌਲੇਜ ਮਿਲਦੀ ਹੈ, ਖੇਤੀਬਾੜੀ ਰਿਲੇਟਡ, ਪਸ਼ੂਆਂ ਦੇ ਰਿਲੇਟਡ ਜਾਂ ਕਈ ਹੋਰ ਦਵਾਈਆਂ ਦੇ ਰਿਲੇਟਡ ਸਾਨੂੰ ਇਸ ਚੀਜ਼ 'ਤੇ ਜਨਰਲ ਨੌਲੇਜ ਮਿਲਦੀ ਹੈ। ਇਸ ਕਰਕੇ ਸਾਨੂੰ ਮੇਲਿਆਂ ਦੇ ਵਿੱਚ ਆਉਣਾ ਚਾਹੀਦਾ ਹੈ।
ਜਿਹੜਾ ਅੱਜ ਦਾ ਯੂਥ ਆ, ਉਹਨਾਂ ਨੂੰ ਕੀ ਕਹਿਣਾ?
ਅੱਜ ਦੇ ਯੂਥ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਵਾਂ ਕਿ ਦੇਖੋ, ਆਪ ਵੀ ਤੁਸੀਂ ਆਓ ਮੇਲੇ ਦੇ ਉੱਪਰ, ਕਿਉਂਕਿ ਐਤਕੀ ਵਾਰ ਯੂਨੀਵਰਸਿਟੀ ਨੇ ਇੱਕ ਨਵਾਂ ਬੀਜ ਕੱਢਿਆ ਵਾ, ਠੀਕ ਹੈ ਜੀ, ਉਸ ਦੀ ਜਾਣਕਾਰੀ ਸਾਰੇ ਕਿਸਾਨਾਂ ਨੂੰ ਦਿੱਤੀ ਆ। ਸਾਨੂੰ ਵੱਧ ਤੋਂ ਵੱਧ ਇਹ ਚੀਜ਼ ਦੀ ਇੱਥੇ ਆਣ ਕੇ ਜਨਰਲ ਨੌਲੇਜ ਲੈਣੀ ਚਾਹੀਦੀ ਹੈ ਅਤੇ ਅਗਾਂਹ ਤੋਂ ਸਾਨੂੰ ਆਪਣੇ ਬੱਚਿਆਂ ਨੂੰ ਵੀ ਇਹ ਚੀਜ਼ ਬਾਰੇ ਜਾਗਰਤ ਕਰਨਾ ਚਾਹੀਦਾ ਹੈ।
ਹਾਂ ਕੋਈ ਜਿੱਦਾਂ ਹੁਣ ਆਪ ਜੇ ਗੱਲ ਕਰੀਏ, ਕਾਫੀ ਰਸ਼ ਵੀ ਸੀ, ਮੇਲਾ ਭਰਿਆ ਵੀ ਬਹੁਤ ਆ ਇਸ ਵਾਰ ਤੇ ਬਹੁਤ ਤਰ੍ਹਾਂ ਦੇ।
ਨੂੰ ਮਿਲਿਆ ਹੈ। ਅਸੀਂ ਕਈ ਚੀਜ਼ਾਂ ਸਿੱਖੀਆਂ ਹਨ ਖੇਤੀ ਦੇ ਕਾਰਨ।
ਕੀ ਨਵੀਂ ਚੀਜ਼ ਕੀ ਦੇਖਿਆ? ਨਵੀਆਂ ਚੀਜ਼ਾਂ ਕੀ ਦੇਖੀਆਂ?
ਅਸੀਂ ਨਵਾਂ ਟਰੈਕਟਰ ਦੇਖਿਆ ਹੈ, ਨਵੇਂ ਟਰੈਕਟਰ ਦੇਖੇ ਹਨ ਅਤੇ ਕਈ ਚੀਜ਼ਾਂ ਸਿੱਖਣ ਨੂੰ ਵੀ
ਹੋਰ
ਅਤੇ ਮਸ਼ੀਨਾਂ।
ਦੇਖੀਆਂ।
ਕੀ ਵਧੀਆ ਲੱਗਿਆ ਇੱਥੇ?
ਇੱਥੇ ਵਧੀਆ ਆਪਣਾ ਨੇਚਰ ਜਿਹਾ ਦਿਖਦਾ ਵਾ, ਕਿਉਂਕਿ ਅਸੀਂ ਪਿੰਡਾਂ ਤੋਂ ਹਾਂ, ਤਾਂ ਸਾਨੂੰ ਕੁਦਰਤ ਨਾਲ ਬਹੁਤ ਪਿਆਰ ਆ, ਤਾਂ ਅਸੀਂ ਇੱਥੇ ਤਾਂ ਆਉਂਦੇ ਹਾਂ, ਹਰੇਕ ਸਾਲ ਆਉਂਦੇ ਹਾਂ ਅਸੀਂ ਇੱਥੇ।
ਪੰਜਾਬੀ ਸੱਭਿਆਚਾਰ। ਅੱਛਾ,
ਹਾਂਜੀ।
ਸਾਰੀ ਫੈਮਿਲੀ?
ਸਾਰੀ ਫੈਮਿਲੀ ਨਹੀਂ ਆਉਂਦੇ, ਚਾਚੇ ਤਾਏ ਆਉਂਦੇ ਨੇ ਅਤੇ ਮੇਰੇ ਡੈਡੀ ਆਉਂਦੇ ਨੇ।
ਮੇਰਾ ਏਕਮਵੀਰ ਸਿੰਘ ਆ।
ਅੱਛਾ, ਕਿੱਧਰ ਪਹੁੰਚੇ ਅੱਜ ਫਿਰ ਤੁਸੀਂ?
ਅੱਜ ਅਸੀਂ ਮੇਲੇ, ਕਿਸਾਨ ਮੇਲੇ 'ਤੇ ਪਹੁੰਚੇ ਹਾਂ।
ਕੀ ਕਹਿਣਾ ਚਾਹੁੰਦੇ ਫਿਰ ਲੁਧਿਆਣਾ?
ਅਸੀਂ ਬਸ ਇੰਨਾ ਕਹਿਣਾ ਚਾਹੁੰਦੇ ਹਾਂ, ਬਹੁਤ ਵਧੀਆ ਸੀਗਾ ਮੇਲਾ। ਸਾਨੂੰ ਇੱਥੇ ਬਹੁਤ ਕੁਛ ਸਿੱਖਣ ਨੂੰ ਮਿਲਿਆ। ਅਸੀਂ ਨਵੀਆਂ ਨਵੀਆਂ ਮਸ਼ੀਨਾਂ ਦੇਖੀਆਂ।
ਅੱਜ ਦੇ ਬੱਚਿਆਂ ਲਈ, ਯੂਥ ਲਈ ਕੀ ਕਹਿਣਾ ਚਾਹੁੰਦੇ? ਜਿੱਦਾਂ ਮੋਬਾਇਲ ਦੀ ਗੇਮ 'ਚ ਫਸੇ ਰਹਿੰਦੇ ਆ, ਹੋਰ ਬਹੁਤ ਜ਼ਿਆਦਾ ਆਦਤਾਂ ਪਈਆਂ ਹੁੰਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਅਸੀਂ ਬਸ ਇੰਨਾ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਬਾਹਰ ਖੇਲੋ ਅਤੇ ਆਹ ਐਵੇਂ ਦੇ ਮੇਲਿਆਂ 'ਤੇ ਜਾਓ।